Sarbjit sangrurvi ਦਾ ਗੀਤ। ਕਾਹਲੀ ਅੱਗੇ ਟੋਏ ਹੁੰਦੇ, ਕਾਹਲੀ ਅੱਗੇ ਟੋਏ ਹੁੰਦੇ, ਕਹਿੰਦੇ ਲੋਕ ਸਿਆਣੇ। ਬਿਨ ਸੋਚੇ ਬੋਲ ਬੋਲ ਨਾ ਬਣੋ ਨਿਆਣੇ, ਬਿਨ ਸੋਚੇ ਬੋਲ ਬੋਲ ਨਾ ਬਣੋ ਨਿਆਣੇ। ਰੱਖੀਂ ਸੋਚ ਸਦਾ ਉਸਾਰੂ, ਰੱਖੀਂ ਸੋਚ ਸਦਾ ਉਸਾਰੂ, ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ, ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ, ਬੰਦਿਆ ਬਚ ਕੇ ਰਹੀਂ। ਫਾਟਕ ਖੁੱਲ੍ਹਣੇ ਦਾ ਇੰਤਜ਼ਾਰ ਨਾ ਕਰਦਾ, ਗੱਡੀ ਆਉਂਦੀ ਦੇਖ ਨਾ ਰੁਕਦਾ, ਨਾ ਅਣਹੋਣੀਓਂ ਡਰਦਾ। ਕਾਹਲੀ ਪੈ ਜੂ ਭਾਰੀ, ਕਾਹਲੀ ਪੈ ਜੂ ਭਾਰੂ, ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ, ਬੰਦਿਆ ਬਚ ਕੇ ਰਹੀਂ। ਸਬਰ ਦਾ ਫਲ ਮਿੱਠਾ, ਸਿਦਕ ਹੌਸਲਾ ਰੱਖ, ਸੋਚ ਵਿਚਾਰ ਮਿਹਨਤ ਕਰ, ਸਫਲਤਾ ਫਲ ਚੱਖ। ਨਿਡਰ ਨਾ ਹੌਸਲਾ ਹਾਰੂ, ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ, ਬੰਦਿਆ ਬਚ ਕੇ ਰਹੀਂ। ਸਿੱਖਿਆ ਸੰਗਰੂਰਵੀ ਦੀ ਮਨ 'ਚ ਵਸਾਓ ਜੀ, ਜੋ ਕਿਹਾ ਸਿਆਣਿਆਂ ਨੇ ਉਹ ਅਜ਼ਮਾਓ ਜੀ। ਉੱਪਲ ਫਿਰ ਸਤਿਕਾਰੂ, ਬੰਦਿਆ ਬਚ ਕੇ ਰਹੀਂ, ਕਾਹਲੀ ਕਾਲ ਦੀ ਮਾਰੂ, ਬੰਦਿਆ ਬਚ ਕੇ ਰਹੀਂ। ਕਾਹਲੀ ਕਾਲ ਦੀ ਮਾਰੂ, ਬੰਦਿਆ ਬਚ ਕੇ ਰਹੀਂ।